ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lok Awaz Sukhdev Singh ਆ। ਤੇ ਆਹ ਜਿਹੜਾ ਮੈਂ ਗੁਜਰਾਂ ਦੇ ਡੰਗਰਾਂ ਬਾਰੇ ਜਿਹੜੀ ਆ ਉਹ ਗੱਲ ਕਰਾਂਗਾ ਕਿ ਹਰ ਪਾਸੇ ਹੀ ਨਹਿਰਾਂ ਦੇ ਉੱਤੇ ਜਦੋਂ ਇਹ ਚੱਲਦੇ ਆ ਤੇ ਨਹਿਰਾਂ ਦੀ ਜਿਹੜੀ ਬਣਤਰ ਆ ਉਹ ਖਰਾਬ ਕਰ ਦਿੰਦੇ ਆ। ਇਹਨਾਂ ਤੇ ਸਰਕਾਰ ਨੂੰ ਕੰਟਰੋਲ ਕਰਨਾ ਚਾਹੀਦਾ। ਤੇ ਇਹ ਰਸਤੇ ਦੇ ਵਿੱਚ ਬੜੀ ਵੱਡੀ ਰੁਕਾਵਟ ਬਣਦੇ ਆ। ਤੋ ਇਹਨਾਂ ਦੇ ਡੰਗਰਾਂ ਦੇ ਨਾਲ ਕਿਸੇ ਵੀ ਕਿਸਮ ਦਾ ਜਦੋਂ ਆਮ ਵੱਡੇ ਰੋਡਾਂ ਦੇ ਉੱਤੇ ਜਾਂਦੇ ਆ ਤੇ ਹਾਦਸੇ ਹੋਣ ਦਾ ਖਤਰਾ ਬਣਿਆ ਰਹਿੰਦਾ। ਉਹ ਇਹ ਸਰਕਾਰ ਨੂੰ ਬੇਨਤੀ ਆ, ਇਹਦੇ ਉੱਤੇ ਜਿਹੜਾ ਕੰਟਰੋਲ ਕੀਤਾ ਜਾਵੇ। ਪਰ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ ਕਿ ਇਹਨਾਂ ਦੇ ਉੱਤੇ ਪੂਰਾ ਕੰਟਰੋਲ ਕੀਤਾ ਜਾਵੇ, ਉਹ ਤਾਂ ਕਿ ਜਿਹੜੀ ਸਰਕਾਰੀ ਪ੍ਰਾਪਰਟੀ ਆ ਨਹਿਰਾਂ ਆਦਿ ਦੀ, ਇਹ ਜਿਹੜੀ ਆ ਬਚੀ ਰਵੇ, ਤਾਂ ਕਿ ਡੰਗਰਾਂ ਦੇ ਖੁਰਾਂ ਨਾਲ ਜਿਹੜਾ ਵਾ ਇਹ ਬਹੁਤ ਬੁਰੀ ਤਰ੍ਹਾਂ ਜਿਹੜਾ ਇਹ ਨੁਕਸਾਨ ਪਹੁੰਚਾਉਂਦੇ ਆ ਨਹਿਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।